ਹਾਂਜੀ, ਮੈਂ ਤੁਹਾਡਾ ਆਪਣਾ Mansa wala sanghar। ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਪੰਜਾਬੀ ਗੀਤ ਦੀ ਤੇ ਪੰਜਾਬੀ ਲੋਕ ਤੱਤ, ਪੰਜਾਬ ਦੇ ਹੱਕਾਂ ਵਾਲਾ, ਸੱਚੀਆਂ ਗੱਲਾਂ। ਜੇ ਚੰਗਾ ਲੱਗਿਆ ਜਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ ਸੁਣ ਕੇ ਜੀ। ਹੋ ਬੜਾ ਰੌਲਾ ਪਾਉਂਦੇ ਨੇ ਪੰਜਾਬੀ ਹੋਣ ਦਾ, ਕਰਦੇ ਨਾ ਹੈਲਪ ਗਰੀਬ ਬੰਦੇ ਦੀ। ਉੱਥੇ ਜਾ ਕੇ ਧੱਕੇ ਨਾਲ ਪੈਸੇ ਦੇ ਦਿੰਦੇ, ਓ ਜਿੱਥੇ ਕਦਰ ਨਾ ਬਾਈ ਧਰਮ ਤੇ ਧੰਦੇ ਦੀ। ਗੁਰੂਆਂ ਦੀ ਬਾਣੀ ਨੂੰ ਰਿਜ਼ਕ ਆਖਦੇ, ਗੁਰੂਆਂ ਦੀ ਬਾਣੀ ਨੂੰ ਰਿਜ਼ਕ ਆਖਦੇ, ਸ਼ਰਮ ਤਾਂ ਲਾਹ ਕੇ ਲੋਕਾਂ ਕਿੱਲੀ ਟੰਗਤੀ। ਗੋਲਕਾਂ ਦੇ ਪੈਸੇ ਨਾਲ ਪੈਣ ਕੋਠੀਆਂ, ਗਰੀਬ ਸਿੱਖਾਂ ਦੇ ਨਾ ਹਲਕਾਂ ਚੋਂ ਰੋਟੀ ਲੰਘਦੀ। ਗੋਲਕਾਂ ਦੇ ਪੈਸੇ ਨਾਲ ਪੈਣ ਕੋਠੀਆਂ, ਗਰੀਬ ਸਿੱਖਾਂ ਦੇ ਨਾ ਹਲਕਾਂ ਚੋਂ ਰੋਟੀ ਲੰਘਦੀ। ਉਦੋਂ ਗੱਲ ਕਰਦੇ ਨਾ ਬੰਦੀ ਸਿੰਘਾਂ ਦੀ, ਜਦੋਂ ਇਹ ਪਾਵਰਾਂ ਦੇ ਵਿੱਚ ਹੁੰਦੇ ਆ। ਪਿਛਲੇ ਪ੍ਰੈਸ ਨੋਟ ਦੇਖੋ ਪੜ੍ਹ ਕੇ, ਉਹਨਾਂ ਵਿੱਚ ਸਿੰਘਾਂ ਨੂੰ ਇਹ ਕਹਿੰਦੇ ਗੁੰਡੇ ਆ। ਹੁਣ ਮੁਹਿੰਮ ਦਸਤਖਤਾਂ ਵਾਲੀ ਹੈ ਚਲਾਈ, ਉੱਤੋਂ ਉੱਤੋਂ ਫਿਰਦੇ ਆ ਪੱਖ ਪੂਰਦੇ। ਪਿਓ ਕਹਿੰਦਾ ਸੌਂ ਜਾ ਪੁੱਤ ਚੁੱਪ ਕਰਕੇ, ਪੁੱਤ ਕਹਿੰਦਾ ਸੁਪਨੇ 'ਚ ਸਿੰਘ ਘੂਰਦੇ। ਪਿਓ ਕਹਿੰਦਾ ਸੌਂ ਜਾ ਪੁੱਤ ਚੁੱਪ ਕਰਕੇ, ਪੁੱਤ ਕਹਿੰਦਾ ਸੁਪਨੇ 'ਚ ਸਿੰਘ ਘੂਰਦੇ। ਇੰਨਾ ਹੀ ਬੇਅਦਬੀ ਦਾ ਦੌਰ ਸੀ ਚਲਾਇਆ, ਹੁਣ ਜਣਾ ਖਣਾ ਗੁਰੂ ਦੇ ਬਈ ਅੰਗ ਪਾੜ ਜੇ। ਕੌਮ ਹੈ ਬੁਲਾਉਂਦੀ ਸਿੰਘ ਸੁੱਖੇ ਮਹਿਤਾਬ ਨੂੰ, ਜਿਹੜਾ ਮੱਸੇ ਰੰਗੜ ਦੇ ਵਾਂਗੂ ਵੈਰੀ ਗੱਡੀ ਚਾੜ੍ਹ ਜੇ। ਜਦੋਂ ਰੱਬ ਮਾਰੇ ਉਦੋਂ ਹੁੰਦੀ ਨਾ ਆਵਾਜ਼, ਜਦੋਂ ਰੱਬ ਮਾਰੇ ਉਦੋਂ ਹੁੰਦੀ ਨਾ ਆਵਾਜ਼। ਕਹਿ ਗਏ ਨੇ ਸਿਆਣੇ ਗੱਲ ਨੂੰ ਵਿਚਾਰਿਓ, ਨਾ ਭੁੱਲੋ ਮਰਿਆਦਾ ਕਦੇ ਗੁਰੂ ਘਰਾਂ ਦੀ, ਲੱਖਾਂ ਵਾਰੀ ਜਿੱਤੋ ਲੱਖਾਂ ਵਾਰੀ ਹਾਰਿਓ। ਨਾ ਭੁੱਲੋ ਮਰਿਆਦਾ ਕਦੇ ਗੁਰੂ ਘਰਾਂ ਦੀ, ਲੱਖਾਂ ਵਾਰੀ ਜਿੱਤੋ ਲੱਖਾਂ ਵਾਰੀ ਹਾਰਿਓ। ਮਾਨਸਾ ਆਲਾ ਆਖੇ ਅਕਲ ਨੂੰ ਹੱਥ ਮਾਰ ਲੋ, ਹੈਲਪ ਉਹਨਾਂ ਦੀ ਉਹ ਕਰੋ ਜਿਹੜੇ ਲੋੜਵੰਦ ਨੇ। ਇਹਨਾਂ ਨੂੰ ਖਵਾ ਕੇ ਤੁਸੀਂ ਸਾਨ ਭਾਲਦੇ, ਗੁਰੂ ਘਰਾਂ ਵਿੱਚ ਇਹੀ ਪਾਉਂਦੇ ਗੰਦ ਨੇ। ਗਰੀਬ ਸਿੱਖਾਂ ਨੂੰ ਇਹ ਲੋਕ ਮੰਨਦੇ ਨਾ ਸਿੱਖ, ਬਾਣੇ ਸਿੱਖੀ ਦੇ ਵੀ ਵਿੱਚ ਬੜਾ ਭੇਖ ਰਹਿ ਗਿਆ। ਸੁਣ ਸੁਣ ਗੱਲਾਂ ਪੈਣੀਆਂ ਨੇ ਦੰਦਲਾਂ, ਸੰਗਰਾਂ ਦਾ ਮੁੰਡਾ ਗੱਲ ਸੱਚੀ ਕਹਿ ਗਿਆ। ਓ ਸੁਣ ਸੁਣ ਗੱਲਾਂ ਪੈਣੀਆਂ ਨੇ ਦੰਦਲਾਂ, ਸੰਗਰਾਂ ਦਾ ਮੁੰਡਾ ਗੱਲ ਸੱਚੀ ਕਹਿ ਗਿਆ।